ਗੁਰੂ ਪਿਆਰੀ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਰਵਨ ਕਰੀਏ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਅਰਸਦਾ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰ ਸੋ ਚਟਿਏ ਤੁਦ ਦਿੱਠੇ ਸਚੇ ਪਾਤਸਾ ਮਲ ਜਨਮ ਜਨਮ ਦੀ ਕਟਿਆ ਸਜਣ ਸਚਾ ਪਾਤ ਸਹੋ ਸਿਰ ਸਹਾ ਦਾ ਸਹੋ ਜਿਸ پاس ਬੈਠਿਆ ਸੋਹੀ ਐ ਸਭਨਾ ਦਾਵੇ ਸਹੋ ਸਜਣ ਸਚਾ ਪਾਤ ਸਾਹੋ ਸੇ ਸਹਾ ਦਾਇ ਸਾਹੋ ਜਿਸ ਪਾਸ ਬੈਠਿਆ ਸੋਹੀ ਐ ਸਬਨਾ ਦਾ ਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਿਲਾ ਤੀਜਾ ਊਰਬ ਲਿਖਿਆ ਕਮਾਵਨਾ ਜੇ ਕਰਤ ਆਪ ਲਿਖਿਆ ਸ मोठ गोली पाय विसर्या गुणतास पूरब लिख्या कमावना जे करते आप लिखियास मोठ गोली पाय विसर्या गुणतास ਮਤ ਜਾਨੋ ਜਗ ਜੀਵਦਾ ਦੂਜੇ ਭਏ ਮੁਈਆਸ ਜਿਨਨੇ ਗੁਰਮੁਖ ਨਾਮ ਨਾ ਚੇਤਿਓ ਸੇ ਬਹਿਨ ਨ ਮਿਲਨੀ ਪਾਸ ਦੁਖ ਲਾਗਾ ਵੋ ਅਤਕਨਾ ਪੁੱਤ ਕਲਤਨਾ ਸਾਥ ਕੋਈ ਜਾਸ ਲੋਕਾ ਵਿੱਚ ਮੂੰ ਕਾਲਾ ਹੋਵਾ ਅੰਦਰ ਉਬੇ ਸਾਸ ਮਨ ਮੁਖਾ ਨੂੰ ਕੋ ਨ ਵਿਸਹੀ ਚੁਗ ਗਿਆ ਵੇ ਸਾਸ ਨਾਨਕ ਗੁਰਮੁਖਾ ਨੂੰ ਸੁਖ ਅਗਲਾ ਜਿਨਾਂ ਅੰਤਰ ਨਾਮ ਨਿਵਾਸ ਮਹਿਲਾ ਤੀਜਾ ਸੇ ਸੈਨ ਸੇ ਸਜਨਾ ਜੇ ਗੁਰਮੁਖ ਮਿਲੇ ਸੁਭਾਏ ਸਤ ਗੁਰ ਕਾ ਭਾਣਾ ਅੰਧਿਨ ਕਰੇ 세 सच रहे समाए दूजे पाए लगे सज्जन ना आखिए जे अभिमान करे बेकार मनमुख आप स्वार्थी कारज ना सके सवार ਨਾਨਕ ਪੂਰਵ ਲਿਖਿਆ ਕਮਾਉਣਾ ਕੋਈ ਨ ਮੇਟਨ ਹਾਰ ਪੌੜੀ ਤੁਧ ਆਪੇ ਜਗਤ ਉਪਾਇ ਕੈ ਆਪ ਖੇਲ ਰਚਾਇਆ ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਬਧਾਇਆ ਵਿਚ ਹੋ ਮੈਂ ਲੇਖਾ ਮੰਗਿਐ ਫਿਰ ਆਵੇ ਜਾਇਆ ਜਿਨਾ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਿਹਾਰੀ ਗੁਰ ਆਪਣੇ ਸਦਾ ਸਦਾ ਕੁਮਾਇਆ ਜਿਨਾ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਇਆ ਇਹ ਤੀਜੀ ਪਾਚਹੀ ਤਨ ਤਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜੀ ਦੀ ਬਾਣੀ ਹੈ ਗੁਰੂ ਸਾਹਿਬ ਲਿਖਦੇ ਹਨ ਪਿਛਲੇ ਕੀਤੇ ਕਰਮਾਂ ਅਨੁਸਾਰ ਮੁੰਡ ਤੋਂ ਜੋ ਸੰਸਕਾਰ ਰੂਪ ਲੇਖ ਲਿਖਿਆ ਪਾਉ ਉਕਰਿਆ ਹੋਇਆ ਹੈ ਤੇ ਜੋ ਕਰਤਾਰ ਨੇ ਆਪ ਲਿਖ ਦਿੱਤਾ ਹੈ ਉਹ ਜ਼ਰੂਰ ਕਮਾਉਣਾ ਪੈਂਦਾ ਹੈ ਉਸ ਲੇਖ ਅਨੁਸਾਰ ਹੀ ਮੋਦੀ ਠੱਗ ਬੂਟੀ ਜਿਸ ਨੂੰ ਮਿਲ ਗਈ ਹੈ ਉਸ ਨੂੰ ਗੁਨਾ ਦਾ ਖਜ਼ਾਨਾ ਹਰੀ ਵਿਚਰ ਗਿਆ ਹੈ ਉਸ ਸੰਸਾਰ ਨੂੰ ਜਿਉਂਦਾ ਨਾ ਸਮਝੋ ਜੋ ਮਾਇਆ ਦੇ ਮੋ ਵਿੱਚ ਮੋਇਆ ਪਿਆ ਹੈ जिन्होंने सतगुरु ਦੇ ਸਨਮੁਖ ਹੋ ਕੇ ਨਾਮ ਨਹੀਂ ਸਿਮਰਿਆ ਉਹਨਾਂ ਨੂੰ ਪ੍ਰਭੂ ਦੇ ਕੋਲ ਬਹਿਣਾ ਨਹੀਂ ਮਿਲਦਾ ਉਹ ਮਨਮੁਖ ਬਹੁਤ ਹੀ ਦੁਖੀ ਹੁੰਦੇ ਹਨ ਕਿਉਂਕਿ ਜਿਨ੍ਹਾਂ ਦੀ ਖਾਤਰ ਮਾਇਆ ਦੇ ਮੋਹ ਵਿੱਚ ਮੋਏ ਪਏ ਹਨ ਉਹ ਪੁੱਤਰ istri ਤਾਂ ਕੋਈ ਨਾਲ ਨਹੀਂ ਜਾਏਗਾ ਸੰਸਾਰ ਦੇ ਲੋਕਾਂ ਵਿੱਚ ਵੀ ਉਹਨਾਂ ਦਾ ਮੂੰਹ ਕਾਲਾ ਹੋਇਆ। ਪਾਉ ਸ਼ਰਮਿੰਦਾ ਹੋਏ ਤੇ ਹੌਕੇ ਲੈਂਦੇ ਹਨ। ਬਨਮੁਖਾਂ ਦਾ ਕੋਈ ਵਿਸਾ ਨਹੀਂ ਕਰਦਾ। ਉਹਨਾਂ ਦਾ ਇਤਬਾਰ ਮੁੱਕ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਹਨ ਗੁਰਮੁਖਾਂ ਨੂੰ ਬਹੁਤ ਸੁਖ ਹੁੰਦਾ ਹੈ। ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਨਾਮ ਦਾ ਨਿਵਾਸ ਹੁੰਦਾ ਹੈ ਸਤਿਗੁਰੂ ਦੇ ਸਨਮੁਖ ਹੋਏ ਜੋ ਮਨੁੱਖ ਆਪਾ ਨਿਵਾਰ ਕੇ ਪ੍ਰਭੂ ਵਿੱਚ ਸੁਭਾਵਿਕ ਹੀ ਲੀਨ ਹੋ ਜਾਂਦੇ ਹਨ ਉਹ ਭਲੇ ਲੋਕ ਹਨ ਤੇ ਸਾਡੇ ਸਾਥੀ ਹਨ ਜੋ ਸਦਾ ਸਤਿਗੁਰੂ ਦਾ ਭਾਨਾ ਮੰਦੇ ਹਨ ਉਹ ਸੱਚੇ ਹਰੀ ਵਿੱਚ ਸਮਾਇ ਰਹਿੰਦੇ ਹਨ ਉਹਨਾਂ ਨੂੰ ਸੰਤ ਜਨ ਨਹੀਂ ਆਖੀਦਾ ਜੋ ਮਾਇਆ ਦੇ ਮੋਹ ਵਿੱਚ ਲਗੇ ਹੋਏ ਅਹੰਕਾਰ ਤੇ ਵਿਕਾਰ ਕਰਦੇ ਹਨ ਮਨਮੁਖ ਆਪਣੇ ਮਤਲਬ ਦੇ ਪਿਆਰੇ ਹੋਣ ਕਰਕੇ ਕਿਸੇ ਦਾ ਕੰਮ ਨਹੀਂ ਸਵਾਰ ਸਕਤੇ ਪਰ ਗੁਰੂ ਸਾਹਿਬ ਕਹਿੰਦੇ ਹਨ ਉਹਨਾਂ ਦੇ ਸਿਰ ਕੀ ਦੋਸ਼ ਪਿਛਲੇ ਕੀਤੇ ਕਮਾਂ ਅਨੁਸਾਰ ਮੁੰਡ ਤੋਂ ਉਕਰਿਆ ਹੋਇਆ ਸੰਸਕਾਰ ਰੂਪ ਲੇਖ ਕਮਾਉਣਾ ਪੈਂਦਾ ਹੈ ਕੋਈ ਮਿਟਾਉਣ ਯੋਗਾ ਨਹੀਂ ਹੇ ਹਰੀ ਤੂੰ ਆਪ ਹੀ ਸੰਸਾਰ ਰਚ ਕੇ ਆਪ ਹੀ ਖੇਡ ਬਣਾਈ ਹੈ ਤੂੰ ਆਪ ਹੀ ਮਾਇਆ ਦੇ ਤਿੰਨ ਗੁਣ ਬਣਾਏ ਹਨ ਤੇ ਆਪ ਹੀ ਮਾਇਆ ਦਾ ਮੋਹ ਜਗਤ ਵਿੱਚ ਬਿਧਾ ਦਿੱਤਾ ਹੈ ਇਹ ਮੋਹ ਤੋਂ ਉਪਜੇ ਅਹੰਕਾਰ ਵਿੱਚ ਲਗਿਆ ਦਰਗਾ ਵਿੱਚ ਲੇਖਾ ਮੰਗੀਦਾ ਹੈ ਤੇ ਫਿਰ ਜਮਨਾ ਮਰਨਾ ਪੈਂਦਾ ਹੈ ਜਿਨ੍ਹਾਂ ਤੇ ਖਰੀ ਆਪ ਮਿਹਰ ਕਰਦਾ ਹੈ ਉਹਨਾਂ ਨੂੰ ਸਤਿਗੁਰੂ ਨੇ ਇਹ ਸਮਝ ਪਾ ਦਿੱਤੀ ਹੈ ਇਸ ਕਰਕੇ ਮੈਂ ਆਪਣੇ ਸਾਧਗੁਰੂ ਤੋਂ ਸਤਕੇ ਹਾਂ ਤੇ ਸਦਾ ਬਾਲ ਨੇ ਜਾਂਦਾ ਹਾਂ